ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਵਿੱਚ ਬੈਠੀ ਧੀ ਦੀ ਪੁਕਾਰ। ਲੱਗਿਆ ਸੀ ਵੀਜ਼ਾ, ਸਾਰੇ ਪਿੰਡ ਵਿੱਚ ਦੱਸਿਆ, ਇਕੱਠੇ ਹੋ ਕੇ ਭੈਣ ਭਾਈ ਕੇਕ ਅਸੀਂ ਕੱਟਿਆ। ਲੱਗਿਆ ਸੀ ਵੀਜ਼ਾ, ਸਾਰੇ ਪਿੰਡ ਵਿੱਚ ਦੱਸਿਆ, ਇਕੱਠੇ ਹੋ ਕੇ ਭੈਣ ਭਾਈ ਕੇਕ ਅਸੀਂ ਕੱਟਿਆ। ਹੋ ਗਈ ਸੀ ਟਿਕਟ ਬੁੱਕ, ਚੜ੍ਹ ਗਈ ਜਹਾਜ਼ ਉੱਤੇ। ਹੋ ਗਈ ਸੀ ਟਿਕਟ ਬੁੱਕ, ਚੜ੍ਹ ਗਈ ਜਹਾਜ਼ ਉੱਤੇ, ਉਤਰੀ ਕੈਨੇਡਾ ਵਿੱਚ ਜਾ ਕੇ ਰੋਂਦੀ ਐ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਪੱਚੀ ਲੱਖ ਲਾ ਕੇ ਬਾਪੂ ਮਿਲਿਆ ਕੀ ਤੈਨੂੰ, ਬਸ ਮੇਰੀ ਇੱਕ ਜਿੱਦ ਪੂਰੀ ਕਰਤੀ। ਕਿੱਲਿਆਂ ਕਨਾਲਾਂ ਵਿੱਚ ਜਿਹੜੀ ਸੀ ਜ਼ਮੀਨ, ਉਹ ਵੀ ਤੁਸੀਂ ਸਾਰੀ ਗਹਿਣੇ ਕਰਤੀ। ਕਿੱਲਿਆਂ ਕਨਾਲਾਂ ਵਿੱਚ ਜਿਹੜੀ ਸੀ ਜ਼ਮੀਨ, ਉਹ ਵੀ ਤੁਸੀਂ ਸਾਰੀ ਗਹਿਣੇ ਕਰਤੀ। ਕਿਹੜੇ ਵੇਲੇ ਕੰਮ ਕਰੂੰ, ਕਦੋਂ ਮੈਂ ਪੜ੍ਹਾਈ ਕਰਾਂ? ਕਿਹੜੇ ਵੇਲੇ ਕੰਮ ਕਰਾਂ, ਕਦੋਂ ਮੈਂ ਪੜ੍ਹਾਈ ਕਰਾਂ? ਧੀ ਨਹੀਂ ਤੇਰੀ ਦਿਨ ਰਾਤ ਸੌਂਦੀ ਐ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਕਿੰਨੇ ਮੁੰਡੇ ਕੁੜੀਆਂ ਦਾ ਇੱਥੇ ਬੁਰਾ ਹਾਲ, ਬਹੁਤੇ ਕੰਮ ਬਿਨਾਂ ਧੱਕੇ ਖਾਈ ਜਾਂਦੇ ਨੇ। ਫੇਰ ਵੀ ਨਹੀਂ ਕਿਤੇ ਸਾਡਾ ਮੰਨਦਾ ਪੰਜਾਬ, ਇੱਕ ਦੂਜੇ ਕੋਲੋਂ ਮੂਹਰੇ ਹੋਈ ਆਈ ਜਾਂਦੇ ਨੇ। ਫੇਰ ਵੀ ਨਹੀਂ ਕਿਤੇ ਸਾਡਾ ਮੰਨਦਾ ਪੰਜਾਬ, ਇੱਕ ਦੂਜੇ ਕੋਲੋਂ ਮੂਹਰੇ ਹੋ ਆਈ ਜਾਂਦੇ ਨੇ। ਸੜਕਾਂ 'ਤੇ ਸੌਣਾ ਕਿਤੇ ਮਿਲਦੀ ਨਹੀਂ ਰੋਟੀ, ਸੜਕਾਂ 'ਤੇ ਸੌਣਾ ਕਿਤੇ ਮਿਲਦੀ ਨਹੀਂ ਰੋਟੀ, ਮੈਨੂੰ ਮੰਮੇ ਵਾਲੇ ਲਾਡਾਂ ਦੀ ਯਾਦ ਸਤਾਉਂਦੀ ਐ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ।
ਕੱਲੀ ਨੂੰ ਨੀ ਘਰੋਂ ਕਦੇ ਭੇਜਦੇ ਸੀ ਬਾਹਰ, ਕਿਹੜੇ ਦਿਲ ਨੇ ਕੈਨੇਡਾ ਮੈਨੂੰ ਭੇਜਤੀ। ਕੱਲੀ ਨੂੰ ਨੀ ਘਰੋਂ ਕਦੇ ਭੇਜਦੇ ਸੀ ਬਾਹਰ, ਕਿਹੜੇ ਦਿਲ ਨੇ ਕੈਨੇਡਾ ਮੈਨੂੰ ਭੇਜਤੀ। ਚੁੱਕਦੀ ਜਵਾਕ ਕਿੱਤੇ ਮਾਂਜਦੀ ਹਾਂ ਭਾਂਡੇ, ਦੱਸੋ ਹੁਣ ਕਿਹੜਾ ਸੋਢੀ ਨਹੀਂਓ ਵੇਚਦੀ। ਚੁੱਕਦੀ ਜਵਾਕ ਕਿਤੇ ਮਾਂਜਦੀ ਹਾਂ ਭਾਂਡੇ, ਦੱਸੋ ਹੁਣ ਸੋਢੀ ਕਿਹੜਾ ਨਹੀਂਓ ਵੇਚਦੀ। ਦਰਸ਼ਨ ਨਗਲੇ ਵਾਲਾ ਡਾਲਰਾਂ ਦੇ ਸੁਪਨਿਆਂ 'ਚ, ਦਰਸ਼ਨ ਨਗਲੇ ਵਾਲਿਆਂ ਡਾਲਰਾਂ ਦੇ ਸੁਪਨਿਆਂ 'ਚ, ਮਾੜੀ ਜੂੜ ਗੈਰਾਂ ਨਾਲ ਮੈਂ ਹੰਢਾਉਂਦੀ ਆਂ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਧੀ ਤੇਰੀ ਬਾਬਲਾ ਵੇ ਮਿਸਤਰੀ ਅੱਗੇ ਕਿਵੇਂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ, ਬਾਪੂ ਬਜਰੀ ਬਰੇਤੀ ਬੱਠਲਾਂ 'ਚ ਢੋਂਦੀ ਐ। ਛੇਤੀ ਲੈ ਕੇ ਮੈਨੂੰ ਲੈ ਜਾ ਆਪਣੇ ਪੰਜਾਬ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਕਰਿਓ। ਧੰਨਵਾਦ।